ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤੁਹਾਨੂੰ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ ਆਪਾਂ। ਖਬਰ ਜੁੜੀ ਆ ਗਿੱਦੜਬਾਹੇ ਤੋਂ ਜਿਹੜਾ ਜਿਮਣੀ ਚੋਣ ਹੋ ਰਹੀ ਆ, ਉਸ ਨੂੰ ਲੈ ਕੇ ਅੱਜ ਇੱਕ ਕਾਨਫਰੰਸ ਹੋਈ ਆ। ਕਾਨਫਰੰਸ ਕਿਹਦੇ ਨਾਲ ਹੋਈ ਆ? ਭਾਈ ਸੁਖਰਾਜ ਸਿੰਘ ਨਿਆਮੀਵਾਲਾ, ਜਿਹੜਾ ਕਿ ਤੁਹਾਨੂੰ ਦੱਸਦੇ ਹਾਂ ਕਿ ਭਾਈ ਸੁਖਰਾਜ ਸਿੰਘ ਕੌਣ ਆ। ਉਹਨਾਂ ਵੱਲੋਂ ਇੱਕ ਜਿਹੜਾ ਆਜ਼ਾਦ ਚੋਣ ਲੜਨ ਦਾ ਜਿਹੜਾ ਐਲਾਨ ਕਰ ਦਿੱਤਾ ਗਾ। ਤੁਹਾਨੂੰ ਦੱਸ ਦਈਏ ਕਿ ਸੁਖਰਾਜ ਸਿੰਘ ਬਹਿਬਲ ਕਲਾਂ ਗੋਲੀ ਕਾਂਡ ਦਾ ਜੋ ਸ਼ਹੀਦ ਹੋਏ ਨੇ ਕ੍ਰਿਸ਼ਨ ਭਗਵਾਨ ਸਿੰਘ, ਉਹਨਾਂ ਦੇ ਸੁਪੁੱਤਰ ਨੇ। ਤੁਹਾਨੂੰ ਥੋੜ੍ਹਾ ਪਿੱਛੇ ਲੈ ਚੱਲਦੇ ਹਾਂ, 2015 ਦੇ ਵਿੱਚ ਜਦੋਂ ਬਰਗਾੜੀ ਦੇ ਵਿੱਚ ਕੰਧਾਂ ਦੇ ਉੱਤੇ ਸੌਦਾ ਸਾਧ ਦੇ ਬਲਾਤਕਾਰੀਆਂ ਵੱਲੋਂ, ਸੌਦਾ ਸਾਧ ਬਲਾਤਕਾਰੀ ਦੇ ਚੇਲਿਆਂ ਵੱਲੋਂ ਪੋਸਟਰ ਲਾਏ ਜਾਂਦੇ ਨੇ ਤੇ ਉੱਤੇ ਜਿਹੜੇ ਅਪਸ਼ਬਦ ਲਿਖੇ ਜਾਂਦੇ ਨੇ। ਫਿਰ ਲਿਖਿਆ ਜਾਂਦਾ ਕਿ ਸਿੱਖੋ, ਤੁਹਾਡਾ ਅਸੀਂ ਗੁਰੂ ਗ੍ਰੰਥ ਸਾਹਿਬ ਚੋਰੀ ਕਰਾਂਗੇ, ਤੁਸੀਂ ਜ਼ੋਰ ਲਾ ਲਿਓ। ਉਸ ਤੋਂ ਬਾਅਦ ਫਿਰ ਇਹਨਾਂ ਨੇ ਬਹਿਬਲ ਕਲਾਂ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜਿਹੜੀ ਸਵਾਰੀ ਮਹਾਰਾਜ ਦੀ ਜਿਹੜੀ ਚੋਰੀ ਕਰਕੇ ਜਿਹੜਾ ਪਾਪੀਆਂ ਵੱਲੋਂ ਧਰਤੀ ਦੇ ਵਿੱਚ ਦੱਬਿਆ ਗਿਆ। ਤਿੰਨ ਸਰਕਾਰਾਂ ਬਦਲ ਗਈਆਂ। ਅਕਾਲੀ ਦੀ ਸਰਕਾਰ ਸੀ, ਅਕਾਲੀ ਦਲ ਦੀ ਉਦੋਂ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਪਲ ਪਲ ਦੀ ਜਿਹੜੀ ਖਬਰ ਰੱਖ ਰਹੇ ਸੀ। ਸੰਗਤ ਦਾ ਜਿਹੜਾ ਠਾਠਾ ਮਾਰਦਾ ਜਿਹੜਾ ਉੱਥੇ ਵੱਡਾ ਇਕੱਠ ਹੋਇਆ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ ਇਹਨਾਂ ਪਾਪੀਆਂ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਨੇ ਉਹ ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ ਰੋਲੇ ਨੇ। ਇਸ ਨੂੰ ਲੈ ਕੇ ਜਿਹੜੀ ਸੰਗਤ ਵੱਲੋਂ ਉੱਥੇ ਵੱਡਾ ਧਰਨਾ ਲਾਇਆ ਗਿਆ ਤੇ ਲਗਾਤਾਰ ਉੱਥੇ ਜਾਪ ਕੀਤਾ ਜਾ ਰਿਹਾ ਸੀ। ਪਰ ਆਖਰ ਬਾਦਲ ਕਿਆਂ ਦੀ ਪੁਲਿਸ ਵੱਲੋਂ ਸਿੰਘਾਂ ਤੇ ਜਾਪ ਕਰਦੇ ਨਿਹੱਥਿਆਂ ਤੇ ਗੋਲੀਆਂ ਚਲਾ ਦਿੱਤੀਆਂ, ਜਿਨ੍ਹਾਂ ਦੇ ਵਿੱਚ ਕ੍ਰਿਸ਼ਨ ਭਗਵਾਨ ਸਿੰਘ ਨਿਆਮੀ ਵਾਲਾ ਵੀ ਜਿਹੜਾ ਸ਼ਹੀਦ ਹੋ ਗਏ ਸਨ, ਦੋ ਨੌਜਵਾਨ, ਤੇ ਉਹਨਾਂ ਦੇ ਪੁੱਤਰ ਨੇ ਭਾਈ ਸੁਖਰਾਜ ਸਿੰਘ। ਤੇ ਉਹਨਾਂ ਨੇ ਇੱਕ ਐਲਾਨ ਕਰ ਦਿੱਤਾ ਕਿ ਗਿੱਦੜਬਾਹਾ ਜਿਹੜੀ ਜਿਮਣੀ ਚੋਣ ਹੋਣ ਵਾਲੀ ਆ, ਉਸ ਨੂੰ ਲੈ ਕੇ ਉਹਨਾਂ ਨੇ ਅੱਜ ਇੱਕ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕਰ ਦਿੱਤਾ ਕਿ ਗਿੱਦੜਬਾਹਾ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਭਾਈ ਸੁਖਰਾਜ ਸਿੰਘ ਨਿਆਮੀ ਵਾਲਾ ਪੰਥ ਦੇ ਲਈ, ਪੰਥ ਹਲਕਿਆਂ ਦੇ ਲਈ ਜਿਹੜੀ ਉਹ ਚੋਣ ਲੜਨਗੇ, ਪੰਥ ਨੂੰ ਲੈ ਕੇ ਜਿਹੜੀ ਚੋਣ ਲੜ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੇਸ਼ੱਕ 6 ਮਹੀਨੇ ਜਿਹੜਾ ਬਰਗਾੜੀ ਵੀ ਜਿਹੜਾ ਮੋਰਚਾ ਲੱਗਿਆ ਰਿਹਾ, ਵੱਡਾ ਇਕੱਠ ਹੁੰਦਾ ਰਿਹਾ, ਪਰ ਨਿਕਲਿਆ ਉਹਦੇ ਵਿੱਚੋਂ ਵੀ ਕੱਖ ਨਾ।
ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਆਈ, ਉਹਨੇ ਵੀ ਕਿਹਾ ਕਿ ਅਸੀਂ ਦੋਸ਼ੀਆਂ ਨੂੰ ਸਜ਼ਾ ਦਵਾਵਾਂਗੇ। 5 ਸਾਲ ਉਹ ਸਰਕਾਰ ਚਲੀ ਗਈ। ਹੁਣ ਆਈ ਆਮ ਆਦਮੀ ਪਾਰਟੀ ਸਰਕਾਰ, ਇਹਨਾਂ ਨੇ ਕਿਹਾ ਸੀ ਕਿ 24 ਘੰਟਿਆਂ ਦੇ ਵਿੱਚ ਅਸੀਂ ਬੇਅਦਬੀਆਂ ਦਾ ਹੱਲ ਕਰਾਂਗੇ। 24 ਘੰਟੇ ਤੇ ਅੱਜ 2.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਹਾਲੇ ਤੱਕ ਸਾਰਾ ਪਤਾ ਲੱਗ ਗਿਆ ਕਿ ਕਿਹੜੇ ਕਿਹੜੇ ਪਾਪੀ ਨੇ, ਕਿਹੜੇ ਕਿਹੜੇ ਦੁਸ਼ਮਣ ਨੇ, ਕਿਹੜੇ ਕਿਹੜੇ ਜਿਹੜੇ ਦੋਸ਼ੀ ਨੇ, ਪਰ ਅਜੇ ਤੱਕ ਉਹਨਾਂ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਨਹੀਂ ਕੀਤਾ ਜਾ ਰਿਹਾ। ਭਾਈ ਸੁਖਰਾਜ ਸਿੰਘ ਵੱਲੋਂ ਲੰਬੇ ਇੱਕ ਆਪਾਂ ਕਹਿ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਨੇ ਵੀ ਮੋਰਚਾ ਲਾਇਆ ਸੀ, ਪਰ ਆਖਰ ਉਹਨਾਂ ਨੂੰ ਵੀ ਜਿਹੜਾ ਥੋੜ੍ਹਾ ਟਾਈਮ ਪਹਿਲਾਂ ਮੋਰਚਾ ਚੁੱਕਣਾ ਪਿਆ, ਕਿਉਂਕਿ ਕੋਈ ਰਿਜ਼ਲਟ ਨਹੀਂ ਨਿਕਲਿਆ। ਸਰਕਾਰਾਂ ਜਿਹੜੀਆਂ ਜਿਉਂ ਦੀਆਂ ਤਿਉਂ ਨੇ, ਸਰਕਾਰਾਂ ਦੇ ਜਿਹੜਾ ਕੰਨਾਂ ਦੇ ਉੱਤੇ ਕੋਈ ਜਿਉਂ ਨਹੀਂ ਸਰਕ ਰਹੀ। ਤਾਂ ਹੁਣ ਇਸ ਵੇਲੇ ਦੀ ਖਬਰ ਆ ਕਿ ਭਾਈ ਸੁਖਰਾਜ ਸਿੰਘ ਨਿਆਮੀ ਵਾਲੇ ਨੇ ਜਿਹੜਾ ਇੱਕ ਵੱਡਾ ਐਲਾਨ ਕੀਤਾ ਗਾ। ਮੈਂ ਤੁਹਾਨੂੰ ਦੱਸ ਦੇਵਾਂ, ਇਸ ਤੋਂ ਪਹਿਲਾਂ ਵੀ ਜੋ ਬੰਦੀ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਉਹਨਾਂ ਦੇ ਸੁਪੁੱਤਰ ਵੱਲੋਂ ਵੀਡੀਓ ਪਾ ਕੇ ਇੱਕ ਐਲਾਨ ਕਰ ਦਿੱਤਾ ਸੀ ਕਿ ਉਹਨਾਂ ਦਾ ਪਿਤਾ ਪ੍ਰਧਾਨ ਮੰਤਰੀ ਬਾਜੇਕਾ ਜਿਹੜਾ ਗਿੱਦੜਬਾਹਾ ਤੋਂ ਆਜ਼ਾਦ ਜਿਹੜਾ ਚੋਣ ਲੜੇਗਾ। ਹੁਣ ਤੁਹਾਨੂੰ ਦੱਸ ਦਈਏ ਕਿ ਇੱਥੇ ਤੇ ਦੋ ਜਿਹੜੇ ਪੰਥਕ ਚਿਹਰੇ ਨੇ, ਜਿਹੜੇ ਦੋਨੇ ਸਿੱਖ ਨੌਜਵਾਨ ਨੇ, ਉਹਨਾਂ ਵੱਲੋਂ ਐਲਾਨ ਕੀਤਾ ਜਾ ਰਿਹਾ। ਪ੍ਰਧਾਨ ਮੰਤਰੀ ਬਾਜੇਕੇ ਵੱਲੋਂ ਤਾਂ ਕਰੀਬ ਮਹੀਨਾ ਸਵਾ ਮਹੀਨਾ ਪਹਿਲਾਂ ਐਲਾਨ ਕਰ ਚੁੱਕੇ ਨੇ ਕਿ ਉਹ ਚੋਣ ਲੜਨਗੇ ਗਿੱਦੜਬਾਹਾ ਤੋਂ, ਪਰ ਭਾਈ ਸੁਖਰਾਜ ਸਿੰਘ ਨਿਆਮੀ ਵਾਲਾ ਨੇ ਜਿਹੜਾ ਅੱਜ ਐਲਾਨ ਕੀਤਾ ਕਿ ਜਿਹੜਾ ਆਜ਼ਾਦ ਉਮੀਦਵਾਰ ਤੇ ਚੋਣ ਲੜਨਗੇ। ਹੁਣ ਇਹਦੇ ਵਿੱਚ ਦੇਖਣਾ ਹੋਵੇਗਾ ਕਿ ਜਿਹੜੇ ਦੋ ਚਿਹਰੇ ਨੇ, ਦੋਨੇ ਸਿੱਖ ਚਿਹਰੇ ਨੇ, ਦੋਨਾਂ ਦੀ ਕੁਰਬਾਨੀ ਆ, ਕਿਉਂਕਿ 1.5 ਸਾਲ ਤੋਂ NSA ਦੇ ਤਹਿਤ ਪ੍ਰਧਾਨ ਮੰਤਰੀ ਬਾਜੇਕੇ ਜਿਹੜੇ ਨੇ ਉਹ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਦੂਜੇ ਪਾਸੇ ਭਾਈ ਸੁਖਰਾਜ ਸਿੰਘ ਨਿਆਮੀ ਵਾਲਾ ਸ਼ਹੀਦ ਕ੍ਰਿਸ਼ਨ ਭਗਵਾਨ ਸਿੰਘ ਦੇ ਸੁਪੁੱਤਰ ਨੇ ਤੇ ਉਹ ਵੀ ਸ਼ਹੀਦ ਪਰਿਵਾਰ ਦੇ ਵਿੱਚੋਂ ਆ। ਤੇ ਹੁਣ ਵੇਖਣਾ ਹੋਊਗਾ ਸਿੱਖ ਕੌਮ ਨੇ ਕਿ ਇਹਨਾਂ ਦੋਵਾਂ ਦੇ ਵਿੱਚ ਕਿਸ ਤੇ ਏਕਾ ਕਰਾਉਣਾ ਗਾ, ਕਿਉਂਕਿ ਦੋਨੇ ਜਿਹੜੇ ਪਰਿਵਾਰ ਨੇ, ਦੋਨੇ ਜਿਹੜੇ ਨੌਜਵਾਨ ਨੇ, ਸਿੱਖ ਕੌਮ ਦੇ ਲਈ ਲੜ ਰਹੇ ਨੇ, ਸਿੱਖ ਕੌਮ ਲਈ ਜੂਝ ਰਹੇ ਨੇ। ਇਹਨਾਂ ਦੋਨਾਂ ਵਿੱਚੋਂ ਸਿੱਖ ਕੌਮ ਇੱਕ ਨੂੰ ਚੁਣੇ ਤੇ ਇੱਕ ਨੂੰ ਸਤਿਕਾਰ ਸਹਿਤ ਬੇਨਤੀ ਕਰੇ ਕਿ ਜਿਹਦੇ ਤੇ ਸੰਗਤ ਦਾ ਜਿਹੜਾ ਭਰੋਸਾ ਵੱਝਦਾ ਗਾ ਜਾਂ ਸੰਗਤ ਜਿਸ ਨੂੰ ਕਹਿੰਦੀ ਆ ਕਿ ਜਿਹੜਾ ਇਹ ਆਪਣਾ ਨੌਜਵਾਨ ਚੋਣ ਲੜ ਸਕਦਾ ਗਾ, ਤੇ ਦੂਜੇ ਨੂੰ ਬੇਨਤੀ ਕਰੇ ਕਿ ਇਸ ਵਾਰ ਇੱਥੇ ਚੋਣ ਫਲਾਨਾ ਸਿੰਘ ਲੜ ਸਕਦਾ ਗਾ।
ਤੇ ਤੁਹਾਨੂੰ ਵੱਡੀ ਖਬਰ ਇਹੀ ਆ ਕਿ ਅੱਜ ਜਿਹੜੀ ਕਿ ਗਿੱਦੜਬਾਹਾ ਤੋਂ ਜਿਮਣੀ ਚੋਣ ਹੋ ਰਹੀ ਆ, ਉਸ ਦੇ ਵਿੱਚ ਜਿਹੜੇ ਭਾਈ ਸੁਖਰਾਜ ਸਿੰਘ, ਤੁਹਾਨੂੰ ਦੱਸ ਦਿੱਤਾ ਕਿ ਪਹਿਲੇ ਹੀ ਮੈਂ ਕਹਿ ਦਿੱਤਾ ਕਿ ਗਿੱਦੜਬਾਹਾ ਦੀ ਜਿਹੜੀ ਜਿਮਣੀ ਚੋਣ ਹੋਣੀ ਆ, ਬਹਿਬਲ ਗੋਲੀ ਕਾਂਡ ਦੇ ਵਿੱਚ ਜਿਹੜੇ ਉਹਨਾਂ ਦੇ ਪਿਤਾ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦੇ ਸਪੁੱਤਰ ਨੇ ਵੀ ਕਾਫੀ ਸੰਘਰਸ਼ ਕੀਤਾ। ਬੇਸ਼ੱਕ ਸਰਕਾਰਾਂ ਵੱਲੋਂ ਜਿਹੜਾ ਮਾਲੀ ਸਹਾਇਤਾ ਜ਼ਰੂਰ ਦਿੱਤੀ ਗਈ ਆ, ਪਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅਸਲੀ ਦੋਸ਼ੀ ਨੇ ਤੇ ਪਰ ਉਹਨਾਂ ਨੂੰ ਜਿਹੜਾ ਅਜੇ ਤੱਕ ਜਿਹੜਾ ਸੂਲੀ ਨਹੀਂ ਟੰਗਿਆ ਗਿਆ। ਇਹ ਜ਼ਰੂਰੀ ਬਣਦਾ ਗਾ ਸਿੱਖ ਕੌਮ ਦੇ, ਜਿੰਨਾ ਤੱਕ ਇਹਨਾਂ ਲੋਕਾਂ ਨੂੰ, ਜਿਹੜੇ ਲੋਕਾਂ ਨੇ ਇਹ ਪਾਪ ਕੀਤੇ ਨੇ, ਉਹਨਾਂ ਨੂੰ ਸੂਲੀ ਨਹੀਂ ਟੰਗਿਆ ਜਾਂਦਾ, ਓਨਾ ਚਿਰ ਸਿੱਖ ਕੌਮ ਟਿਕ ਕੇ ਨਹੀਂ ਬੈਠ ਸਕਦੀ ਤੇ ਨਾ ਹੀ ਸਿੱਖ ਕੌਮ ਦੇ ਜਿਹੜੇ ਹਿਰਦੇ ਨੇ ਉਹ ਸ਼ਾਂਤ ਹੋਣਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲਿਓ ਤੇ ਤੁਸੀਂ ਵੀਡੀਓ ਥੋੜ੍ਹੀ ਜਿਹੀ ਘੱਟ ਸ਼ੇਅਰ ਕਰ ਦਿਓ। ਬੇਨਤੀ ਆ ਕਿ ਮੈਂ ਵੀ ਜਿਹੜਾ ਇੱਕ ਵੀਡੀਓ ਬਣਾਉਣਾ ਗਾ, ਉਹ ਸਿੱਖ ਪੰਥ ਲਈ ਹੁੰਦੀ ਆ, ਸਿੱਖ ਕੌਮ ਲਈ ਹੁੰਦੀ ਆ, ਸਿੱਖ ਕੌਮ ਦੇ ਜਿਹੜੇ ਵੱਖ-ਵੱਖ ਮੁੱਦੇ ਹੁੰਦੇ ਨੇ ਉਹਨਾਂ ਦੇ ਲਈ ਹੁੰਦੀ ਆ। ਤੇ ਦੁਸ਼ਮਣਾਂ ਨੂੰ ਜਿਹੜੀ ਵੰਗਾਰ ਆਪਾਂ ਪਾਉਂਦੇ ਰਹਾਂਗੇ, ਸੱਚ ਹਮੇਸ਼ਾ ਬੋਲਦੇ ਰਹਾਂਗੇ। ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ ਕਿ ਉਸ ਟਾਈਮ ਦੀ ਜਿਹੜੀ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਨੇ ਗੋਲੀਆਂ ਚਲਾਈਆਂ, ਉਹਨਾਂ ਨੇ ਦੋ ਨੌਜਵਾਨ ਸ਼ਹੀਦ ਕੀਤੇ, ਅਨੇਕਾਂ ਜਿਹੜੇ ਜ਼ਖਮੀ ਕੀਤੇ, ਗੰਦਾ ਪਾਣੀ ਦੀਆਂ ਜਿਹੜੀਆਂ ਉੱਥੇ ਬੁਛਾੜਾਂ ਮਾਰੀਆਂ ਗਈਆਂ। ਇਹ ਅਕਾਲੀ ਦਲ ਅੱਜ ਕਹਿੰਦਾ ਫਿਰਦਾ ਗਾ, ਢੰਡੋਰੇ ਪਿੱਟਦਾ ਫਿਰਦਾ ਗਾ, ਅੱਜ ਮਿੰਨਤਾਂ ਕਰਦਾ ਫਿਰਦਾ ਕਿ ਸਾਨੂੰ ਮਾਫ ਕਰ ਦਿਓ ਅਕਾਲ ਤਖਤ ਤੇ ਜਾ ਕੇ। ਇਹ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਹੁਣ ਵੀ ਕਿਹਾ ਕਿ ਗਲਤੀ ਇੱਕ ਹੋਵੇ ਤਾਂ ਮਾਫ ਕਰ ਦੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਜੇ ਉਸ ਦੇ ਰੋਸ ਵਜੋਂ ਸਿੱਖ ਕੋਈ ਉੱਥੇ ਜਾ ਕੇ ਮੁਜ਼ਾਹਰਾ ਕਰਦਾ, ਧਰਨੇ ਦਿੰਦਾ ਗਾ, ਤਾਂ ਤੁਸੀਂ ਉੱਥੇ ਬੈਠਿਆਂ ਤੇ ਗੋਲੀਆਂ ਚਲਾਉਂਦੇ ਹੋ। ਤੇ ਤੁਹਾਡੀ ਪੁਲਿਸ ਡਰਾਮਾ ਕੀ ਕਰਦੀ ਆ? ਆਪਦੀਆਂ ਗੱਡੀਆਂ ਦੇ ਵਿੱਚ 12 ਬੋਰ ਦੀ ਰਾਫਲ ਦੇ ਨਾਲ ਮਾਰ ਮਾਰ ਕੇ ਜਿਹੜੇ ਫਾਇਰ ਆ ਉਹ ਸੰਗਤ ਤੇ ਪਾਉਣਾ ਚਾਹੁੰਦੀ ਸੀ, ਪਰ ਉਹਦਾ ਸਾਰਾ ਕੁਝ ਸੱਚ ਸਾਹਮਣੇ ਆ ਚੁੱਕਿਆ ਗਾ। ਇਸ ਕਰਕੇ ਜਿਹੜਾ ਕਿ ਅਕਾਲੀ ਸਰਕਾਰ ਜਿਹੜੀ ਆ, ਇਸ ਦੇ ਜਿਹੜੇ ਨੁਮਾਇੰਦੇ ਨੇ, ਜਾਂ ਸੁਖਬੀਰ ਬਾਦਲ ਹੋ ਗਿਆ ਜਾਂ ਹੋਰ ਜਿਹੜਾ ਇਹਨਾਂ ਦਾ ਲਾਣਾ ਹੋ ਗਿਆ, ਸਾਰਾ ਦੋਸ਼ੀ ਆ। ਇਸ ਕਰਕੇ ਅਕਾਲ ਤਖਤ ਸਾਹਿਬ ਤੋਂ ਜਿਹੜਾ ਵੱਡਾ ਜਿਹੜਾ ਆਪਣਾ ਉਹ ਪ੍ਰੋਗਰਾਮ ਕਹਿ ਦਈਏ ਆਪਾਂ, ਜਾਂ ਸਿੰਘ ਸਾਹਿਬ ਨੂੰ ਇਹ ਕਹਿ ਦਈਏ ਕਿ ਵੱਡਾ ਫੈਸਲਾ ਲੈਣਾ ਚਾਹੀਦਾ ਸੀ, ਪਰ ਉਹਨਾਂ ਵੱਡਾ ਫੈਸਲਾ ਨਹੀਂ ਲੈਤਾ। ਚਲੋ, ਸਿਰਮੌਰ ਸੰਸਥਾ ਗੀ, ਕੁਝ ਕਹਿ ਨਹੀਂ ਸਕਦੇ। ਤੇ ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।